ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਅੱਜ 11:30 ਵਜੇ ਦੇ ਕਰੀਬ ਜਿਹੜਾ ਇਹ ਨਾਕੇ ਤੋੜੇ ਜਾਣੇ ਆ, ਇੱਥੋਂ ਅੱਗੇ ਦਿੱਲੀ ਵੱਲ ਕੂਚ ਕਰਿਆ ਜਾਣਾ। ਇੱਕ ਪਾਸੇ ਖਨੌਰੀ ਬਾਰਡਰ ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਸ਼ੰਭੂ ਬਾਰਡਰ ਤੇ ਜਿਹੜੇ ਲਗਾਤਾਰ ਕਿਸਾਨ ਅੱਗੇ ਵਧ ਰਿਹਾ, ਤਾਂ ਹੁਣ dabwali border ਤੇ ਅਸੀਂ ਇਸ ਵਕਤ ਮੌਜੂਦ ਹੈ, ਪੰਜਾਬ haryana ਦਾ ਬਾਰਡਰ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਕਿਸਾਨ ਤਿਆਰੀ ਕਰ ਰਹੇ ਆ ਕਿਉਂਕਿ ਅੱਗੇ ਜਾਣਾ ਹੈ, ਦਿੱਲੀ ਵੱਲ ਕੂਚ ਕਰਨਾ। ਕੱਲ ਵੀ ਕੁਝ ਨੌਜਵਾਨ ਜਿਹੜੇ ਲਗਾਤਾਰ ਮੰਗ ਕਰ ਰਹੇ ਸੀ ਕਿ ਧਰਨੇ ਵਾਲੀ ਜਗ੍ਹਾ ਤੋਂ ਅੱਗੇ ਜਾਣਾ ਚਾਹੀਦਾ, ਕਿਉਂਕਿ ਬਾਕੀ ਜਥੇਬੰਦੀਆਂ ਲਗਾਤਾਰ ਅੱਗੇ ਵਧ ਰਹੀਆਂ, ਬੇਸ਼ੱਕ haryana ਸਰਕਾਰ ਰੋਕਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਤਾਂ ਹੁਣ ਇਹ ਸਾਰੀਆਂ ਕੋਸ਼ਿਸ਼ਾਂ ਦੇ ਕਰਨ ਦੇ ਬਾਵਜੂਦ ਵੀ ਕਿਸਾਨ ਕਿਤੇ ਨਾ ਕਿਤੇ ਕਾਮਯਾਬ ਹੋਏ ਆ, ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਅੱਗੇ ਵਧਦੇ ਜਾ ਰਹੇ ਜਿਹੜੇ ਕਾਫਲੇ ਹੈਗੇ ਆ। ਦੂਸਰੇ ਪਾਸੇ ਇਹ ਤਸਵੀਰ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਡੱਬਵਾਲੀ ਦੀ ਹੈ, ਜਿੱਥੇ ਕਿ ਬਾਰਡਰ ਦੇ ਉੱਤੇ ਪੰਜਾਬ haryana ਦਾ ਜਿਹੜਾ ਬਾਰਡਰ ਹੈ ਉੱਥੇ ਕਿਸਾਨ ਇਕੱਠੇ ਹੋਏ ਆ ਤੇ ਤਿਆਰੀ ਕਰ ਰਹੇ 11:30 ਵਜੇ ਜਾਣ ਦੀ। ਜਿਹੜਾ ਟੈਂਟ ਹੈਗਾ ਇੱਥੋਂ ਫਿਲਹਾਲ ਖੋਲ੍ਹਣਾ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਇੱਥੇ ਜਿਹੜਾ ਧਰਨਾ ਲੱਗਣਾ ਸੀ ਸ਼ਾਂਤਮਈ, ਪਰ ਹੁਣ ਬੀਤੀ ਸ਼ਾਮ ਜਿਹੜਾ ਹੈਗਾ ਫੈਸਲਾ ਬਦਲ ਦਿੱਤਾ ਗਿਆ। ਹੁਣ ਇਹ ਧਰਨਾ ਜਿਹੜਾ ਇੱਥੋਂ ਅੱਗੇ ਸ਼ਿਫਟ ਹੋਊਗਾ, ਯਾਨੀ ਦਿੱਲੀ ਵੱਲ ਕੂਚ ਕਰਨੇ ਕਿਸਾਨ। ਦੂਰ ਤੱਕ ਤੁਸੀਂ ਦੇਖ ਰਹੇ ਹੋ, ਸੈਂਕੜੇ ਦੀ ਤਾਦਾਦ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਪਹੁੰਚੇ ਹੋਏ ਆ ਇੱਥੇ। ਦੂਰ ਕੈਮਰੇ ਜ਼ਰੀਏ ਤੁਹਾਨੂੰ ਕੋਸ਼ਿਸ਼ ਕਰਦੇ ਸੀ ਦਿਖਾਉਣ ਦੀ। ਇੱਥੇ ਪ੍ਰਸ਼ਾਦੇ ਛਕੇ ਜਾ ਰਹੇ ਆ, ਜਿਹੜਾ ਲੰਗਰ ਹੈ ਉਹ ਤਿਆਰ ਹੋ ਰਿਹਾ। ਕਿਸਾਨ ਇਸ ਤੋਂ ਬਾਅਦ ਕੂਚ ਕਰਨਗੇ ਦਿੱਲੀ ਲਈ, ਜਿਹਦੀ ਤਿਆਰੀ ਜਿਹੜੀ ਹੈ ਪੂਰੀ ਕੀਤੀ ਜਾ ਰਹੀ ਹੈ। ਹਰ ਪਾਸੇ ਕਿਸਾਨ ਨੇ, ਕਿਉਂਕਿ ਇਹ ਜਿਹੜੀ ਲੜਾਈ ਹੈਗੀ ਹੈ ਲੰਬੀ ਹੈਗੀ ਹੈ। ਕੇਂਦਰ ਸਰਕਾਰ ਖੇਤੀ ਕਾਨੂੰਨ ਰੱਦ ਨਹੀਂ ਕਰ ਰਹੀ, ਪਰ ਇਸੇ ਵਜ੍ਹਾ ਨੂੰ ਲੈ ਕੇ ਕਿਸਾਨ ਜਿਹੜੇ ਆ ਇਕਜੁੱਟ ਹੋਏ ਆ। ਕਿਸਾਨ ਜਥੇਬੰਦੀਆਂ ਪੰਜਾਬ ਦੀ ਪੂਰੀ 31 ਜਥੇਬੰਦੀਆਂ ਹੈਗੀਆਂ। ਤਾਂ ਉਗਰਾਹਾਂ ਗਰੁੱਪ ਵੱਲੋਂ ਵੀ ਪਹਿਲਾਂ dabwali border ਤੇ 7 ਦਿਨ ਦਾ ਧਰਨੇ ਦਾ ਐਲਾਨ ਕੀਤਾ ਗਿਆ ਸੀ, ਪਰ ਹੁਣ ਉਹ ਪ੍ਰੋਗਰਾਮ ਚੇਂਜ ਕਰਕੇ ਹੁਣ 11:30 ਵਜੇ ਅੱਗੇ ਦਿੱਲੀ ਵੱਲ ਕੂਚ ਕੀਤਾ ਜਾਊਗਾ। ਸਾਡੇ ਨਾਲ ਕਿਸਾਨ ਆਗੂ ਨੇ, ਗੱਲ ਕਰਦੇ ਆ। ਕੀ ਕਹਿਣਾ ਜੀ ਤੁਹਾਡਾ, ਹੁਣ ਕੀ ਫੈਸਲਾ ਹੋਇਆ, ਕਿੰਨੇ ਵਜੇ ਜਾਣਾ ਹੈ?
ਦੇਖੋ, ਪਹਿਲਾਂ ਸਾਡਾ ਫੈਸਲਾ ਇਹ ਸੀ ਵੀ ਯਾਰ ਜਿੱਥੇ ਸਾਨੂੰ ਰੋਕਣਗੇ ਅਸੀਂ ਉੱਥੇ ਬੈਠਾਂਗੇ। ਦੂਜੀਆਂ ਜਥੇਬੰਦੀਆਂ ਨਾਲ ਤਾਲਮੇਲ ਸਾਡਾ ਚੱਲਦਾ ਸੀ। ਅੱਜ ਸਾਡਾ ਫੈਸਲਾ ਹੋਇਆ, ਦੂਜੀਆਂ ਜਥੇਬੰਦੀਆਂ ਨਾਕੇ ਤੋੜ ਕੇ ਪਹੁੰਚ ਗਈਆਂ। ਅੱਜ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਦੋਨਾਂ ਨਾਕਾ ਖਨੌਰੀ ਵਾਲਾ ਤੇ ਡੱਬਵਾਲੀ ਵਾਲਾ ਇਹ ਤੋੜਾਂਗੇ, ਤੋੜ ਕੇ ਅੱਗੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਗਾਹਾਂ ਸਰਕਾਰ ਕੀ ਸੋਚਦੀ ਹੈ, ਕਿਸਾਨਾਂ ਦੇ ਕੋਈ ਮਸਲੇ ਦਾ ਹੱਲ ਸੋਚਦੀ ਹੈ ਕਿ ਟਕਰਾਅ ਸੋਚਦੀ ਹੈ, ਇਹ ਸਰਕਾਰ ਅੱਗੇ ਆਪ ਸੋਚ ਲੇ।
ਨਹੀਂ, ਇੱਥੇ ਵੀ ਤੁਸੀਂ ਦੇਖ ਰਹੇ ਹੋ ਪਿੱਛੇ ਟਰੱਕ ਲਾਏ ਆ, ਬੈਰੀਗੇਟਿੰਗ ਕੀਤੀ ਹੈ ਪੁਲਿਸ ਨੇ, ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਹੈ।
ਦੇਖੋ, ਪੁਲਿਸ ਦਾ ਕੰਮ ਹੁੰਦਾ, ਸਰਕਾਰ ਦਾ ਕੰਮ ਹੁੰਦਾ ਸਖਤਾਈ ਕਰਨਾ, ਲੋਕਾਂ ਦਾ ਕੰਮ ਹੁੰਦਾ ਭਿੜਨਾ। ਉਦੋਂ ਗਾਹਾਂ ਜੇ ਸਰਕਾਰ ਤਕੜੀ ਹੋਈ ਸਰਕਾਰ ਦੱਬ ਕੇ ਲੈ ਜਾਂਦੇ, ਲੋਕ ਤਕੜੇ ਹੋਏ ਲੋਕ ਦੱਬ ਕੇ ਲੈ ਜਾਣਗੇ।
ਜੀ ਬਿਲਕੁਲ, ਹੋਰ ਵੀ ਗੱਲ ਕਰਦੇ ਹਾਂ। ਲਗਾਤਾਰ ਸੰਘਰਸ਼ ਵੱਧ ਰਿਹਾ ਜੀ, ਕਈ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਵੀ ਕਰ ਚੁੱਕੀਆਂ, ਕਰਨਾਲ ਦੇ ਨੇੜੇ ਤੇੜੇ ਯਾਨੀ ਦਿੱਲੀ ਬਾਰਡਰ ਤੱਕ ਵੀ ਪਹੁੰਚ ਗਈਆਂ। ਕੀ ਕਹਿਣਾ ਤੁਹਾਡਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ 450 ਜਥੇਬੰਦੀਆਂ ਦਾ ਫੈਸਲਾ ਸੀ, ਉਹ ਇਹ ਸੀਗਾ ਕਿ ਜਿੱਥੇ ਵੀ ਪੁਲਿਸ ਰੋਕੂਗਾ, ਪ੍ਰਸ਼ਾਸਨ ਰੋਕੂਗਾ, ਅਸੀਂ ਉੱਥੇ ਹੀ ਬੈਠਾਂਗੇ। ਠੀਕ ਹੈ, ਅਸੀਂ ਉਸ ਫੈਸਲੇ ਨੂੰ ਮੰਨਿਆ ਹੈਗਾ, ਅਸੀਂ ਬੈਠੇ ਹੈਗੇ ਹਾਂ। ਅਸੀਂ ਕੱਲ ਸੂਬਾ ਕਮੇਟੀ ਨੇ ਮੀਟਿੰਗ ਕੀਤੀ, ਉਹਦੇ ਵਿੱਚ ਫੈਸਲਾ ਕੀਤਾ ਹੈਗਾ ਕਿ ਦੋਨਾਂ ਨਾਕਿਆਂ ਤੋਂ, ਖਨੌਰੀ ਬਾਰਡਰ, ਖਨੌਰੀ ਵਾਲੇ ਨਾਕੇ ਤੋਂ ਤੇ ਡੱਬਵਾਲੀ ਵਾਲੇ ਨਾਕੇ ਤੋਂ ਅੱਜ ਅਸੀਂ 11:30 ਵਜੇ ਇਹ ਦੋਨੇ ਨਾਕਾਂ ਤੋਂ ਦਿੱਲੀ ਨੂੰ ਕੂਚ ਕਰਾਂਗੇ। ਜਿਹੜੇ ਬੈਰੀਕੇਡ ਵਗੈਰਾ ਲਾਏ ਹੋਏ ਆ, ਉਹ ਅਸੀਂ ਤੋੜਾਂਗੇ, ਜਾਵਾਂਗੇ ਅੱਗੇ, ਵਧਾਂਗੇ ਅੱਗੇ, ਕਿਉਂਕਿ ਹੁਣ ਸਾਡਾ ਫੈਸਲਾ ਹੋ ਗਿਆ। ਇਦੋਂ ਪਹਿਲਾਂ ਸਾਡਾ ਫੈਸਲਾ ਬੈਠਣ ਦਾ ਸੀਗਾ, ਹੁਣ ਸਾਡਾ ਫੈਸਲਾ ਦਿੱਲੀ ਵੱਲ ਜਾਣ ਦਾ ਹੋ ਗਿਆ। ਹੁਣ ਅਸੀਂ ਦਿੱਲੀ ਜਾਵਾਂਗੇ।
ਕੀ ਕਹਿਣਾ ਜੀ, ਦਿੱਲੀ ਤਿਆਰੀ ਹੋ ਰਹੀ ਹੈ, 11:30 ਵਜੇ, 11:30 ਵਜੇ ਕੂਚ ਕਰਨਾ ਹੈ, ਪੂਰੇ ਤਿਆਰ ਹੋ ਤੁਸੀਂ?
ਹਾਂਜੀ, ਅਸੀਂ ਤਿਆਰ ਹਾਂ।
ਕਿੰਨਾ ਕੁ ਕਿਉਂਕਿ ਜਥੇਬੰਦੀਆਂ ਬਹੁਤ ਪਹੁੰਚ ਗਈਆਂ ਰਸਤੇ 'ਚ।
ਜੋ ਦੇਖੋ, ਜਥੇਬੰਦੀਆਂ ਦਾ ਜੋ ਪਹਿਲਾ ਫੈਸਲਾ ਸੀਗਾ ਵੀ ਜਿੱਥੇ ਜਿੱਥੇ ਰੋਕਿਆ ਜਾਊ, ਰੋਕਿਆ ਜਾਊ, 450 ਜਥੇਬੰਦੀ ਦਾ, ਤੇ ਉਸ ਗੱਲ ਦਾ ਸਾਨੂੰ ਨਹੀਂ ਸੀ ਪਤਾ। ਤੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਸਾਡੀ ਸੂਬਾ ਕਮੇਟੀ ਨੇ ਇਸ ਗੱਲ ਤੇ ਮੀਟਿੰਗ ਕੀਤੀ ਹੈ ਤੇ ਜੋ ਸੂਬਾ ਕਮੇਟੀ ਦਾ ਹੁਕਮ ਹੋਊਗਾ, ਸੂਬੇ ਕਮੇਟੀ ਦੇ ਸੱਦੇ ਤੇ।
ਜੀ ਬਿਲਕੁਲ, ਤੁਹਾਨੂੰ ਇੱਕ ਤਸਵੀਰ ਅਸੀਂ ਪਿੱਛੇ ਦੀ ਦਿਖਾ ਦਈਏ, ਜਿੱਥੇ ਕਿ haryana ਪੁਲਿਸ ਵੱਲੋਂ ਜਿਹੜੀ ਬੈਰੀਗੇਟਿੰਗ ਹੈ ਕੱਲ ਦੀ ਕੀਤੀ ਗਈ ਹੈ, ਪਰ ਹੁਣ ਜਿਹੜਾ ਫੈਸਲਾ ਇੱਥੇ ਬਦਲਿਆ ਗਿਆ ਹੈ, ਉਗਰਾਹਾਂ ਗਰੁੱਪ ਵੱਲੋਂ ਜਿਹੜਾ ਫੈਸਲਾ ਬਦਲ ਦਿੱਤਾ ਗਿਆ, ਕਿਉਂਕਿ ਸਾਰੀ ਜਥੇਬੰਦੀਆਂ ਲਗਾਤਾਰ ਦਿੱਲੀ ਕੂਚ ਕਰ ਰਹੇ ਤਾਂ ਇਹਨੂੰ ਦੇਖਦੇ ਹੋਏ ਅੱਜ 11:30, ਯਾਨੀ ਕਿ ਪੰਜਾਬ haryana ਜਾਂਦਾ ਹੈ, ਇਹ ਦੱਸਿਆ ਗਿਆ ਕਿਸਾਨ ਆਗੂਆਂ ਵੱਲੋਂ ਕਿ ਇਹ ਬੈਰੀਗੇਟਰ ਜਿਹੜੇ ਪੱਟ ਦੇਣੇ ਆ। ਇੱਥੇ ਵੀ ਪੱਥਰ ਲਾਏ ਗਏ ਆ, ਇਹਦੇ ਪਿੱਛੇ ਵੀ ਜਿਹੜੇ ਟਰੱਕ ਹੈ ਉਹ ਖੜੇ ਕੀਤੇ ਗਏ ਆ ਤਾਂ ਕਿ ਕਿਸਾਨ ਅੱਗੇ ਨਾ ਵਧਣ। ਪਰ ਕਿਸਾਨ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ ਤਾਦਾਦ ਦੇ ਵਿੱਚ ਪਹੁੰਚੇ ਹੋਏ ਆ। ਦੂਸਰੇ ਪਾਸੇ ਤਸਵੀਰ ਜਿਹੜੀ ਹੈ, ਇਹ ਟਰੱਕ ਲਾ ਕੇ ਇੱਥੇ ਵੀ ਰਸਤੇ ਰੋਕੇ ਗਏ ਆ, haryana ਪੁਲਿਸ ਵੱਲੋਂ ਬੈਰੀਗੇਟਿੰਗ ਕੀਤੀ ਹੋਈ ਹੈ, ਪੱਥਰ ਲਾਏ ਗਏ ਆ। ਪਰ ਇਹਦੇ ਬਾਵਜੂਦ ਵੀ ਕਿਸਾਨਾਂ ਨੇ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ ਕੇਂਦਰ ਦੀ ਸਰਕਾਰ ਨੂੰ ਕਿ ਹੁਣ ਜਿਹੜੇ ਕਿਸਾਨ ਹੈ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜਿੱਥੇ ਬਾਕੀ ਜਥੇਬੰਦੀਆਂ ਜਿਹੜੀਆਂ ਦਿੱਲੀ ਕੂਚ ਕਰ ਰਹੀਆਂ, ਬਾਕੀ ਜਥੇਬੰਦੀਆਂ ਕੋਈ ਬਹਾਦਰਗੜ੍ਹ ਪਹੁੰਚ ਚੁੱਕਿਆ, ਕੋਈ ਖਨੌਰੀ ਬਾਰਡਰ ਤੋਂ ਵੀ ਜਿਹੜੇ ਆਗੂ ਹੈਗੇ ਆ ਉਹ ਵੀ ਅੱਗੇ ਜਾਣਗੇ ਤੇ ਕਈ ਜਥੇਬੰਦੀਆਂ ਜਿਹੜੀਆਂ ਕਰਨਾਲ ਤੋਂ ਵੀ ਅੱਗੇ ਟੱਪ ਚੁੱਕੀਆਂ। 10-10 ਫੁੱਟ ਦੇ ਖੱਡੇ ਜਿਹੜੇ ਸੀਗੇ ਉਹ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ haryana ਸਰਕਾਰ ਵੱਲੋਂ ਸੜਕਾਂ ਤੇ ਹਾਈਵੇ ਪੱਟ ਕੇ ਰੋਕਣ ਦੀ ਕਿਸਾਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਜਜ਼ਬੇ ਨੂੰ ਕਿਸਾਨਾਂ ਦੇ ਕੋਈ ਨਹੀਂ ਰੋਕ ਸਕਿਆ। ਕਿਸਾਨ ਲਗਾਤਾਰ ਅੱਗੇ ਵਧ ਰਿਹਾ। ਹੁਣ ਅੱਜ ਜਿਸ ਬਾਰਡਰ ਤੇ ਅਸੀਂ ਮੌਜੂਦ ਹਾਂ, ਪੰਜਾਬ ਹਰਿਆਣੇ ਦਾ ਡੱਬਵਾਲੀ ਬਾਰਡਰ ਹੈ, ਡੱਬਵਾਲੀ ਤੋਂ ਵੀ ਕਿਸਾਨ 11:30 ਵਜੇ ਇਕੱਠੇ ਹੋਣਗੇ ਤੇ ਅੱਗੇ ਦਿੱਲੀ ਵੱਲ ਕੂਚ ਕਰਨਗੇ। ਇਸ ਕਰਕੇ ਆਉਣ ਵਾਲਾ ਸਮਾਂ ਕੇਂਦਰ ਸਰਕਾਰ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਭਰਿਆ ਹੋਣ ਵਾਲਾ ਹੈ। ਕੈਮਰਾਮੈਨ ਸ਼ਪਿੰਦਰ ਦੇ ਨਾਲ ਅਮਿਤ ਸ਼ਰਮਾ, daily post punjabi, Dabwali, Haryana.